ਸੰਯੁਕਤ ਕਿਸਾਨ ਮੋਰਚਾ ਜਾਣੀ ਕਿ ਇੱਕ ਵੱਡਾ ਪ੍ਰਦਰਸ਼ਨ ਦਿੱਲੀ ਵਿਖੇ ਕਰਨ ਦੀ ਯੋਜਨਾ ਬਣਾ ਰਿਹਾ ਕਿ ਦਿੱਲੀ ਨੂੰ ਕੂਚ ਕਰਾਂਗੇ। ਕਿ ਹਰਿਆਣਾ ਪੁਲਿਸ ਪ੍ਰਸ਼ਾਸਨ ਵੀ ਆਪਣੀਆਂ ਤਿਆਰੀਆਂ ਪਹਿਲਾਂ ਤੋਂ ਕਰਨ ਲੱਗ ਗਿਆ। ਅੰਬਾਲਾ ਪੁਲਿਸ ਪੂਰੀਆਂ ਯੋਜਨਾਵਾਂ ਬਣਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਾਂ ਨੇ ਟ੍ਰੈਫਿਕ ਨੂੰ ਚੇਂਜ ਕਰਨਾ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨਾ ਤੇਰਾਂ ਫਰਵਰੀ ਨੂੰ ਅਤੇ ਤੇਰਾਂ ਫਰਵਰੀ ਨੂੰ ਭਾਰਤੀ ਕਿਸਾਨ ਜਥੇਬੰਦੀਆਂ ਨਾਨ ਪੋਲੀਟੀਕਲ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਜਾਣੀ ਕਿ ਇੱਕ ਵੱਡਾ ਪ੍ਰਦਰਸ਼ਨ ਦਿੱਲੀ ਵਿਖੇ ਕਰਨ ਦੀ ਯੋਜਨਾ ਬਣਾ ਰਿਹਾ ਕਿ ਦਿੱਲੀ ਨੂੰ ਕੂਚ ਕਰਾਂਗੇ। ਉਸ ਤੋਂ ਬਾਅਦ ਲਗਾਤਾਰ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਹਰਿਆਣਾ ਪੁਲਿਸ ਪ੍ਰਸ਼ਾਸਨ ਵੀ ਆਪਣੀਆਂ ਤਿਆਰੀਆਂ ਪਹਿਲਾਂ ਤੋਂ ਕਰਨ ਲੱਗ ਗਿਆ ਕਿ ਉੱਥੇ ਆਪਦੀ ਬੈਰੀਕੇਡਿੰਗ ਮਜ਼ਬੂਤ ਕੀਤੀ ਆ ਸਾਰੇ ਬਾਰਡਰਾਂ ਤੇ ਕਿ ਕਿਸਾਨਾਂ ਨੂੰ ਦਿੱਲੀ ਵੱਲ ਨਹੀਂ ਜਾਣ ਦਿੱਤਾ ਜਾਵੇਗਾ ਅਤੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਦਿੱਲੀ ਵੱਲ ਜਾਵਾਂਗੇ। ਸੋ ਲਗਾਤਾਰ ਤਾਜ਼ਾ ਅਪਡੇਟ ਤੁਹਾਨੂੰ ਇਹ ਦੇ ਰਹੇ ਹਾਂ ਕਿ ਡਿਪਟੀ ਕਮਿਸ਼ਨਰ ਪਟਿਆਲਾ ਨੇ ਅੰਬਾਲਾ ਜਾਣ ਵਾਸਤੇ ਇੱਕ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਹੈ। ਇੱਕ ਨਵਾਂ ਜਿਹੜਾ ਟ੍ਰੈਫਿਕ ਪਲਾਨ ਬਣਾਇਆ ਗਿਆ ਪਹਿਲਾਂ, ਜਾਣੀ ਕਿ ਪੂਰਾ ਪੁਲਿਸ ਪ੍ਰਸ਼ਾਸਨ ਪੂਰੀਆਂ ਤਿਆਰੀਆਂ ਨੇ, ਅੰਬਾਲਾ ਪੁਲਿਸ ਪੂਰੀਆਂ ਯੋਜਨਾਵਾਂ ਬਣਾ ਰਹੀ ਆ ਕਿ ਕਿਸ ਤਰੀਕੇ ਨਾਲ ਆਪਾਂ ਨੇ ਟ੍ਰੈਫਿਕ ਨੂੰ ਚੇਂਜ ਕਰਨਾ, ਕਿਸ ਤਰ੍ਹਾਂ ਟ੍ਰੈਫਿਕ ਨੂੰ ਕੋਈ ਦਿੱਕਤ ਨਾ ਆਵੇ, ਦਿੱਲੀ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ। ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਹਾਂ ਕਿ ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰਾਏ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਪੰਜਾਬ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਮਾਰਚ ਕਰਨ ਦੇ ਕੀਤੇ ਐਲਾਨ ਦੇ ਮੱਦੇਨਜ਼ਰ ਹਰਿਆਣਾ ਪੁਲਿਸ ਨੇ ਪਟਿਆਲਾ ਤੋਂ ਸ਼ੰਭੂ ਪਲਾਜ਼ਾ ਰਾਹੀਂ ਅੰਬਾਲਾ ਜਾਣ ਵਾਲੀ ਟ੍ਰੈਫਿਕ ਨੂੰ ਮਿਤੀ ਦਸ ਫਰਵਰੀ ਦੀ ਸਵੇਰ ਤੋਂ ਬਦਲਵੇਂ ਰਸਤੇ ਤੋਂ ਆਉਣ ਲਈ ਕਿਹਾ ਹੈ। ਜਾਣੀ ਕਿ ਅੰਬਾਲਾ ਪੁਲਿਸ ਦਾ ਪੂਰਾ ਤਾਲਮੇਲ ਆ। ਅੰਬਾਲਾ ਐਸਐਸਪੀ ਵੱਲੋਂ ਪਟਿਆਲਾ ਦੇ ਡੀਸੀ ਨਾਲ ਗੱਲਬਾਤ ਕੀਤੀ ਗਈ। ਪੂਰਾ ਪ੍ਰਸ਼ਾਸਨ ਆ ਜਿਹੜਾ ਉਹਨਾਂ ਨੇ ਆਪਸੀ ਗੱਲਬਾਤ ਕੀਤੀ ਆ ਕਿ ਰੂਟ ਨੂੰ ਕਿਸ ਤਰੀਕੇ ਨਾਲ ਚੇਂਜ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਤਿਆਰੀਆਂ ਕਰ ਰਿਹਾ ਪੁਲਿਸ ਪ੍ਰਸ਼ਾਸਨ, ਪਹਿਲਾਂ ਹੀ ਸਰਕਾਰਾਂ ਤਿਆਰੀਆਂ ਕਰ ਰਹੀਆਂ ਨੇ ਕਿ ਕਿਸਾਨਾਂ ਨੇ ਪਹੁੰਚਣਾ, ਦਿੱਲੀ ਨੂੰ ਜਾਣ ਦੀ, ਦਿੱਲੀ ਨੂੰ ਕੂਚ ਕਰਨ ਦਾ ਐਲਾਨ ਕੀਤਾ ਹੋਇਆ। ਕਿੰਨੇ ਕੁ ਵੱਡੇ ਲੈਵਲ ਤੇ ਕਿਸਾਨ ਆਉਣਗੇ, ਕਿੰਨੀਆਂ ਕੁ ਟਰਾਲੀਆਂ ਆਉਣਗੀਆਂ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੀਆਂ ਮੰਗਾਂ ਲਈ ਦਿੱਲੀ ਦੁਬਾਰਾ ਪਹੁੰਚਾਂਗੇ, ਵੱਡੇ ਪ੍ਰਦਰਸ਼ਨ ਕਰਾਂਗੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰਾਏ ਨੇ ਜੋ ਰੂਟ ਪਲਾਨ ਦੀ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਦੱਸਿਆ ਕਿ ਸ਼ੰਭੂ ਤੋਂ ਅੰਬਾਲਾ ਵਾਲੀ ਆਵਾਜਾਈ ਨੂੰ ਸ਼ੰਭੂ ਰਾਜਪੁਰਾ ਬਨੂੜ ਏਅਰਪੋਰਟ ਰੋਡ ਡੇਰਾਬੱਸੀ ਅੰਬਾਲਾ ਦਿੱਲੀ ਰੂਟ ਤੋਂ ਇਲਾਵਾ ਸ਼ੰਭੂ ਰਾਜਪੁਰਾ ਬਨੂੜ ਪੰਚਕੂਲਾ ਨਾਡਾ ਸਾਹਿਬ ਬਰਵਾਲਾ ਸ਼ਹਿਜਾਦਪੁਰ ਸਾਹਾ ਸ਼ਾਹਬਾਦ ਦਿੱਲੀ ਦਾ ਰੂਟ ਲਿਆ ਜਾ ਸਕਦਾ ਹੈ। ਯਾਨੀ ਕਿ ਅੰਬਾਲੇ ਤੋਂ ਡਾਈਵਰਟ ਕੀਤਾ ਜਾਊਗਾ ਆਲੇ ਦੁਆਲੇ ਕਿ ਸ਼ੰਭੂ ਬਾਰਡਰ ਤੇ ਕਿਤੇ ਨਾ ਕਿਤੇ ਬੈਰੀਗੇਟਿੰਗ ਹੋਊਗੀ। ਪਹਿਲਾਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਕਿਸਾਨ ਇੱਥੇ ਹੀ ਰੁਕ ਜਾਣ, ਦਿੱਲੀ ਵੱਲ ਨਾ ਜਾਣ। ਇਹ ਰੂਟ ਬਣਾਏ ਨੇ ਕਿ ਅੰਬਾਲੇ ਦੇ ਵਿੱਚ ਲੰਘਣ ਵਾਲਿਆਂ ਨੂੰ ਦਿੱਕਤ ਨਾ ਆਵੇ, ਉਹਨਾਂ ਨੂੰ ਰੂਟ ਡਾਈਵਰਟ ਕੀਤਾ ਗਿਆ ਹੈ। ਤੀਜਾ ਰੂਟ ਜਿਹੜਾ ਬਣਾਇਆ ਗਿਆ ਉਹ ਬਣਾਇਆ ਗਿਆ ਰਾਜਪੁਰਾ, ਪਟਿਆਲਾ, ਪਿਹੋਵਾ, ਕੁਰੂਕਸ਼ੇਤਰਾ, ਦਿੱਲੀ। ਜਾਣੀ ਕਿ ਜੇ ਦਿੱਲੀ ਜਾਣ ਵਾਲਿਆਂ ਨੇ ਰਾਜਪੁਰੇ ਤੋਂ ਉਹਨਾਂ ਨੂੰ ਚੇਂਜ ਕਰਨਾ ਪੈਣਾ ਪਲਾਨ ਆਪਣਾ, ਰਾਜਪੁਰੇ ਤੋਂ ਪਟਿਆਲਾ, ਪਿਹੋਵਾ, ਕੁਰੂਕਸ਼ੇਤਰ, ਦਿੱਲੀ ਜਾਂ ਚੌਥਾ ਰੂਟ। ਚੌਥੇ ਰੂਟ ਦੀ ਜਾਣਕਾਰੀ ਇਹ ਦਿੱਤੀ ਆ ਕਿ ਰਾਜਪੁਰਾ, ਪਟਿਆਲਾ, ਪਿਹੋਵਾ, ਇੱਕ ਸੌ ਬਵੰਜਾ ਡੀ ਐਕਸਪ੍ਰੈਸ ਵੇ ਰੋਹਤਕ ਦਿੱਲੀ ਵਾਲਾ ਰਸਤਾ ਅਪਣਾਇਆ ਜਾ ਸਕਦਾ ਹੈ। ਜਾਣੀ ਕਿ ਪੂਰਾ ਪਲਾਨ ਕੀਤਾ ਪਟਿਆਲਾ ਡੀਸੀ ਨੇ, ਜੋ ਵੀ ਜਾਣਕਾਰੀ ਸਾਂਝੀ ਕੀਤੀ ਆ ਕਿ ਇਸ ਤਰ੍ਹਾਂ ਦੇ ਰੂਟ ਪਲਾਨ ਚੇਂਜ ਹੋਣਗੇ। ਜਿਹੜੇ ਰੂਟ ਪਲਾਨ ਇਹ ਚੇਂਜ ਕੀਤੇ ਗਏ ਨੇ, ਜਿਹੜੀ ਟ੍ਰੈਫਿਕ ਡਾਇਵਰਟ ਕੀਤੀ ਗਈ ਆ, ਇਹ ਦਸ ਫਰਵਰੀ ਜਾਣੀ ਕਿ ਅੱਜ ਤੋਂ ਕੀਤੀ ਗਈ ਆ, ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕਿਸਾਨਾਂ ਨੇ ਕੂਚ ਕਰਨਾ। ਤਾਜ਼ਾ ਅਪਡੇਟ, ਤਾਜ਼ਾ ਜਾਣਕਾਰੀ ਇਹੀ ਆ ਰਹੀ ਆ ਕਿ ਲਗਾਤਾਰ ਇਹ ਜਾਣਕਾਰੀ ਸਾਂਝੀ ਕੀਤੀ ਆ, ਕਿਉਂਕਿ ਕਿਸਾਨਾਂ ਵੱਲੋਂ ਵੱਡਾ ਪ੍ਰਦਰਸ਼ਨ ਕਰਨਾ ਭਾਰਤੀ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਇੱਧਰਲੀਆਂ ਜਥੇਬੰਦੀਆਂ ਨੇ, ਜਿਹੜੀਆਂ ਅੰਮ੍ਰਿਤਸਰ ਤੋਂ ਜਥੇਬੰਦੀਆਂ ਨੇ ਆਉਣਾ, ਕਿਤੇ ਨਾ ਕਿਤੇ ਸਰਬਣ ਸਿੰਘ ਪੰਧੇਰ ਉਹਨਾਂ ਦੀ ਜਥੇਬੰਦੀ ਆ ਵੱਡੀ, ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਕਾਲ ਕੀਤੀ ਗਈ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਉਹ ਕਹਿ ਰਹੇ ਨੇ ਕਿ ਨਾਭੇ ਤੋਂ ਚੱਲਣਾ, ਪਟਿਆਲੇ ਤੋਂ ਚੱਲਣਾ, ਵੱਡੀ ਗਿਣਤੀ 'ਚ ਟਰਾਲੀਆਂ ਹੋਣਗੀਆਂ ਕਿ ਅਸੀਂ ਸ਼ੰਭੂ ਬਾਰਡਰ ਵੱਲ ਜਾਵਾਂਗੇ। ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਸਿੱਧੂਪੁਰ ਦੇ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਡੱਲੇਵਾਲ ਸਾਹਿਬ ਦੀ ਜਿਹੜੀ ਜਥੇਬੰਦੀ ਆ, ਕਿਤੇ ਨਾ ਕਿਤੇ ਉਹਨਾਂ ਨੇ ਖਨੌਰੀ ਬਾਰਡਰ ਇਸ ਤਰਫ ਤੋਂ ਜਾਣਾ। ਪਰ ਇਹ ਸਾਰੇ ਬਾਰਡਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ ਨੇ, ਜਾਣੀ ਕਿ ਪੰਜਾਬ ਸਰਕਾਰ ਨੇ, ਹਰਿਆਣਾ ਸਰਕਾਰ ਨੇ ਯੋਜਨਾ ਬਣਾਈ ਆ ਪੁਲਿਸ ਪ੍ਰਸ਼ਾਸਨ ਨੇ ਕਿ ਟ੍ਰੈਫਿਕ, ਕਿਉਂਕਿ ਵੱਡੀ ਗਿਣਤੀ 'ਚ ਜਿਹੜੀ ਟ੍ਰੈਫਿਕ ਆ, ਕਿਤੇ ਨਾ ਕਿਤੇ ਜਿਹੜਾ ਨੈਸ਼ਨਲ ਹਾਈਵੇ ਆ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲਾ, ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ। ਜੇ ਇੱਕ ਮਿੰਟ ਵੀ ਜਾਮ ਲੱਗ ਜੇ ਤਾਂ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਨੇ। ਪਰ ਜਦੋਂ ਪੱਕਾ ਪ੍ਰਦਰਸ਼ਨ ਕਰਨ ਲਈ ਕਿਸਾਨ ਪਹੁੰਚ ਗਏ, ਘੰਟਿਆਂ ਦੇ ਜਾਮ ਲੱਗੇ, ਤਾਂ ਟ੍ਰੈਫਿਕ ਦਾ ਕੀ ਕੀਤਾ ਜਾਵੇ? ਉਸ ਤੋਂ ਬਾਅਦ ਪ੍ਰਸ਼ਾਸਨ ਨੇ ਲਗਾਤਾਰ ਇਹਦਾ ਪੂਰਾ ਪਲਾਨ ਬਣਾਇਆ ਕਿ ਜੇ ਕਿਸਾਨ ਇੱਥੇ ਆਉਂਦੇ ਨੇ, ਸ਼ੰਭੂ ਬਾਰਡਰ ਤੇ ਆਉਂਦੇ ਨੇ, ਤਾਂ ਜਿਹੜੀ ਟ੍ਰੈਫਿਕ ਅੰਬਾਲੇ ਵਿੱਚ ਦੀ ਲੰਘਣੀ ਆ, ਅੱਗੇ ਜਾਣੀ ਆ, ਉਹਨੂੰ ਕਿੱਧਰ ਦੀ ਕਿੱਧਰ ਦੀ ਦਿੱਲੀ ਨੂੰ ਪਹੁੰਚਣ। ਸੋ ਉਹਨਾਂ ਨੇ ਕਈ ਰੂਟ, ਚਾਰ ਰੂਟ ਬਣਾਏ ਨੇ, ਚਾਰ ਰੂਟ ਵੱਖੋ ਵੱਖਰੇ ਕਿ ਰਾਜਪੁਰਾ ਤੋਂ ਸ਼ਿਫਟ ਕਰਾਂਗੇ, ਰਾਜਪੁਰੇ ਤੋਂ ਪਟਿਆਲੇ ਵੱਲ, ਪਟਿਆਲੇ ਤੋਂ ਪਿਹੋਵਾ, ਕੁਰੂਕਸ਼ੇਤਰ ਉੱਧਰ ਹੋ ਕੇ ਜਾਣਾ। ਜਾਣੀ ਕਿ ਪੂਰੀ ਐਡਵਾਈਜ਼ਰੀ ਇੱਕ ਜਾਰੀ ਕੀਤੀ ਆ ਕਿ ਇਸ ਤਰੀਕੇ ਨਾਲ ਜਿਹੜਾ ਪ੍ਰਦਰਸ਼ਨ ਕਰਤਾ ਕਿਸਾਨਾਂ ਨੇ ਵੀ ਆਮ ਲੋਕਾਂ ਦੀ ਖੱਜਲ ਖੁਆਰੀ ਤੋਂ ਉਹਨਾਂ ਨੂੰ ਬਚਾਇਆ ਜਾਵੇ। ਇਹ ਜਾਣਕਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਜ਼ਾ ਜਾਣਕਾਰੀ ਆ ਕਿ ਪੂਰਾ ਪਲਾਨ ਆ ਜਿਹੜਾ ਅੰਬਾਲਾ ਪੁਲਿਸ ਦਾ ਵੀ ਪੂਰਾ ਪਲਾਨ ਤਿਆਰ ਕੀਤਾ ਜਾ ਰਿਹਾ ਲਗਾਤਾਰ ਕਿ ਕਿੱਥੇ ਕਿਸਾਨ ਰੋਕਣੇ ਨੇ, ਕਿੱਥੋਂ ਦੀ ਲੰਘਣ ਦੇਣੇ ਨੇ, ਕਿੱਥੇ ਉਹਨਾਂ ਨੂੰ ਬਿਠਾਉਣਾ। ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਵੱਡੀ ਗਿਣਤੀ 'ਚ ਟਰੈਕਟਰ ਟਰਾਲੀਆਂ, ਕਿ ਅਸੀਂ ਰਾਸ਼ਨ ਪਾਣੀ ਦਾ ਆਪਣਾ ਪ੍ਰਬੰਧ ਕਰਕੇ ਜਾਵਾਂਗੇ ਅਤੇ ਲਗਾਤਾਰ ਪ੍ਰਦਰਸ਼ਨ ਕਰਾਂਗੇ। ਟਿੱਕਰੀ ਬਾਰਡਰ, ਸਿੰਘੂ ਬਾਰਡਰ, ਜਿਵੇਂ ਪਹਿਲਾਂ ਪ੍ਰਦਰਸ਼ਨ ਹੋਏ ਨੇ ਉਵੇਂ, ਕਿਉਂਕਿ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਇੱਥੋਂ ਤੱਕ ਕਿਸਾਨ ਕਹਿ ਰਹੇ ਨੇ। ਅਤੇ ਦੂਜੇ ਪਾਸੇ ਪ੍ਰਸ਼ਾਸਨ ਵੀ ਪੱਬਾਂ ਭਾਰ ਆ ਕਿ ਕਿਸ ਤਰੀਕੇ ਨਾਲ ਜਿਹੜੀ ਦੂਜੀ ਟ੍ਰੈਫਿਕ ਆ, ਕੋਈ ਦਿੱਕਤ ਨਾ ਆਵੇ, ਉਸ ਦੇ ਰੂਟ ਪਲਾਨ ਚੇਂਜ ਕੀਤੇ ਗਏ ਹਨ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.